ਮੈਂ ਆਪਣਾ ਇਧਰਲੀ ਸਾਈਡ ਇੰਡੀਕੇਟਰ ਦੇ ਕੇ ਆਪਣਾ ਲੰਘ ਰਿਹਾ ਜੀ। ਉਹ ਟਰੱਕ ਨੇ ਜਿਹੜਾ ਅੱਗੇ ਉਹਦਾ ਦੇਖ ਲਓ ਹੈਂਡਲ ਜਾਂ ਜਿਹੜਾ ਵੀ ਸੀਗਾ, ਉਹ ਸਿੱਧਾ ਮੇਰੇ ਜਿਹੜਾ ਇੱਧਰ ਸ਼ੀਸ਼ਾ ਲੱਗਿਆ ਹੁੰਦਾ ਹੈ, ਉਹਦੇ ਵਿੱਚ ਸਿੱਧੀ ਮਾਰੀ, ਪੂਰੇ ਹੈਂਡਲ ਦੇ ਐਨ ਨਾਲ ਜਮੀ ਘੜੀਸ ਦਾ ਮੈਨੂੰ ਉੱਥੇ ਤੱਕ ਲੈ ਗਿਆ ਜੀ।
ਗੱਡੀ ਉਤੋਂ ਅੜ ਕੇ ਤੇ ਉਹ ਸ਼ੀਸ਼ੇ ਦੇ ਕੋਲੋਂ ਮੁੜ ਕੇ ਫਿਰ ਪਿਛਾਂ ਹੋਈ, ਰੱਬੋ ਬਚੀ ਜਾਨ। ਟਿੱਪਰ ਤੇ ਖੱਕੇ ਲੈ ਚਲਾ ਹੈਗਾ ਇਹਨੂੰ।
ਮੈਂ ਵੀ ਇੱਧਰ ਹੀ ਜਾ ਰਿਹਾ ਜੀ, ਇਹਨਾਂ ਨੇ ਇੱਧਰੋਂ ਰੌਂਗ ਸਾਈਡ ਤੋਂ ਕੱਢੀ ਹੈ, ਅਗਲੇ ਟਾਇਰ 'ਚ ਕਾਰ ਫਸ ਗਈ।
ਮੈਂ ਕਹਿੰਦਾ ਸ਼ੁਕਰ ਹੈ ਚਲੋ ਪ੍ਰਮਾਤਮਾ ਦਾ ਜਿਹੜਾ ਜੀਆਂ ਨੂੰ ਬਚਾ ਰਿਹਾ, ਬਚ ਗਏ। ਇਹ ਤਾਂ ਹੋ ਚੱਲਦਾ ਰਹਿੰਦਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰ ਆਪਣੀ ਗਲਤੀ ਨਹੀਂ ਛੱਡੀ, ਪਰ ਆਪਣੀ ਗਲਤੀ ਮੰਨੋ ਬਸ, ਇਹ ਮੇਨ ਚੀਜ਼ ਇਹ ਹੈ।
ਦੇ ਤਾਂ ਇਹ ਗੱਡੀ ਉਤੋਂ ਅੜ ਕੇ ਤੇ ਉਹ ਸ਼ੀਸ਼ੇ ਦੇ ਕੋਲੋਂ ਮੁੜ ਕੇ ਫਿਰ ਪਿਛਾਂ ਹੋਈ, ਰੱਬੋ ਬਚੀ ਜਾਨ। ਟਿੱਪਰ ਤੇ ਖੱਕੇ ਲੈ ਚਲਾ ਹੈਗਾ ਇਹਨੂੰ। ਟਿੱਪਰ ਵਿੱਚ ਐਨ ਸੜਕ ਦੇ ਸੈਂਟਰ 'ਚ ਲਗਾ ਹੁੰਦਾ ਸੀ।
ਆ ਬੰਦ ਸੀ ਜੀ, ਇਧਰੋਂ ਫੁੱਲ ਰਸਤਾ ਪਿਆ ਸੀ, ਦੇਖ ਸਕਦੇ ਹੋ ਰਸਤਾ ਕਿੰਨਾ ਕੁ ਪਿਆ ਜੀ। ਮੈਂ ਆਪਣਾ ਇਧਰਲੀ ਸਾਈਡ ਇੰਡੀਕੇਟਰ ਦੇ ਕੇ ਆਪਣਾ ਲੰਘ ਰਿਹਾ ਜੀ। ਉਹ ਟਰੱਕ ਨੇ ਜਿਹੜਾ ਅੱਗੇ ਉਹਦਾ ਦੇਖ ਲਓ ਹੈਂਡਲ ਜਾਂ ਜਿਹੜਾ ਵੀ ਸੀਗਾ, ਉਹ ਸਿੱਧਾ ਮੇਰੇ ਜਿਹੜਾ ਇੱਧਰ ਸ਼ੀਸ਼ਾ ਲੱਗਿਆ ਹੁੰਦਾ ਹੈ, ਉਹਦੇ ਵਿੱਚ ਸਿੱਧੀ ਮਾਰੀ, ਪੂਰੇ ਹੈਂਡਲ ਦੇ ਐਨ ਨਾਲ ਜਮੀ ਘੜੀਸ ਦਾ ਮੈਨੂੰ ਉੱਥੇ ਤੱਕ ਲੈ ਗਿਆ ਜੀ। ਅੱਗੋਂ ਬੰਦੇ ਆਪਣੀ ਗਲਤੀ ਕੀ ਮੰਨਣੀ, ਅੱਗੋਂ ਮੇਰੇ ਤੇ ਹੀ ਗਲ ਪੈ ਰਹੇ ਨੇ ਜੀ। ਹੁਣ ਤੁਸੀਂ ਦੱਸੋ ਆਪਾਂ ਕੀ ਕਰੀਏ?
ਟਿੱਪਰ ਵਾਲਾ ਚਲਾ ਕੇ ਕਿੱਥੇ ਹੈ?
ਹਾਂਜੀ, ਉਹ ਖੜੇ ਨੇ ਜੀ, ਉੱਥੇ ਹੀ ਖੜੇ ਨੇ।
ਗੱਡੀ ਕਿੰਨੀ ਕੁ ਦੇਰ ਦੇਰ ਕਿਸੇ ਮਾਰੀ ਹੈ?
ਹਾਂਜੀ,
ਕਿੰਨੀ ਦੇਰ ਪਰ ਕਿਸੇ ਹੋਈ ਹੈ ਗੱਡੀ, ਕਿੰਨੀ ਕੁ ਦੂਰ ਦੂਰ ਤੋਂ ਆਈ ਹੈ?
ਆਹ ਦੇਖੋ ਜੀ, ਆ ਅੱਜ ਜਿੱਥੇ ਰੇੜੀ ਆ ਨਾ ਜੀ, ਆ ਖੜੀ ਹੈ ਸਕੂਟਰੀ, ਇਧਰੋਂ ਹੀ ਲੈ ਕੇ ਸਿੱਧੀ ਇੱਥੇ ਤੱਕ ਪੂਰੀ ਆਈ ਹੈ ਜੀ। ਬਾਜਾ ਵੀ ਮਾਰਦਾ ਆ ਰਿਹਾ ਵੀ ਰੋਕ ਲੈ, ਰੋਕ ਲੈ, ਰੋਕ ਲੈ। ਜਦ ਪੂਰੀ ਖੜੀ ਸੀਗੀ ਉਦੋਂ ਬਾਈ ਨੇ ਰੋਕੀ ਹੈ।
ਗੱਡੀ ਦੀ ਕਿੰਨੀ ਸਵਾਰੀਆਂ ਸੀ?
ਦੋ ਸੀਗੇ ਜੀ, ਮੈਂ ਤੇ ਮੇਰੀ ਮੰਮੀ ਜੀ।
ਮੈਂ ਮਾਰੀ? ਇਹ ਤਾਂ ਇਹਨਾਂ ਨੂੰ ਪੁੱਛੋ ਜੀ, ਇਹਨਾਂ ਕਾਰ ਵਾਲਿਆਂ ਨੇ ਮਾਰੀ ਹੈ ਲਿਆ ਕੇ।
ਕਾਰ ਵਾਲਾ ਟਿੱਪਰ ਠੋਕ ਗਈ?
ਹਾਂ ਜੀ।
ਕੀ ਗੱਲ?
ਮੇਰਾ ਟਿੱਪਰ ਸੀਗਾ, ਮੈਂ ਵੀ ਇੱਧਰ ਹੀ ਜਾ ਰਿਹਾ ਜੀ, ਇਹਨਾਂ ਨੇ ਇੱਧਰੋਂ ਰੌਂਗ ਸਾਈਡ ਤੋਂ ਕੱਢੀ ਹੈ, ਅਗਲੇ ਟਾਇਰ 'ਚ ਕਾਰ ਫਸ ਗਈ।
ਹਾਂ। ਅੱਛਾ। ਅੱਛਾ,
ਬਸ ਇੰਨੀ ਗੱਲ ਹੋਈ ਹੈ ਜੀ।
ਇਹ ਰੋਂਗ ਸਾਈਡ ਹੈ?
ਨਹੀਂ, ਇੱਧਰ ਨੂੰ ਕਿੱਧਰ ਨੂੰ ਕੱਢੋ, ਥੱਲੇ ਦੀ ਪਾਸ
ਸਾਰਾ ਰਸਤਾ ਬੰਦ ਹੈ, ਉਹ ਹੋਰ ਬੰਦਾ ਕਿੱਥੋਂ ਕੱਢੇ ਜੀ?
ਥੱਲੇ ਦੀ ਪਾਸ ਕਰੋਗੇ, ਥੱਲੇ ਦੀ ਪਾਸ ਕਰੋਗੇ। ਨਹੀਂ, ਫਿਰ ਮੈਂ ਵੀ ਇੱਧਰ ਪਟਿਆਲੇ ਨੂੰ ਜਾ ਰਿਹਾ, ਪਟਿਆਲੇ ਨੂੰ ਜਾ ਰਿਹਾ।
ਜਿਹੜੀ ਅਸਲੀਅਤ ਹੈ,
ਅਸਲੀਅਤ ਥੋੜਾ ਬਦਲ ਜਾਏਗੀ। ਫਸ ਗਈ, ਤੁਸੀਂ ਦੇਖੋ ਆਪ।
ਘੜੀਸ ਕੇ ਲੈ ਗਿਆ ਗੱਡੀ।
ਇਹ ਕਹਿੰਦੇ ਘੜੀਸ ਕੇ ਲੈ ਗਿਆ, ਕਿੰਨੇ ਕਿੱਥੋਂ ਲਿਆਇਆ ਘੜੀਸ ਕੇ?
ਇਹ ਸਵਾਰੀਆਂ ਜਿਹੜੇ ਲੋਕ ਕਹਿ ਰਹੇ ਵੀ ਘਸੀਟ ਕੇ ਲੈ ਕੇ
ਆ ਕੀ ਕਹਿ ਰਿਹਾ ਕੋਈ
ਕਹਿੰਦੇ
ਇਹ ਲੋਕ ਕਹਿ ਰਹੇ ਇੱਥੇ ਵੀ ਘਸੀਟ ਕੇ ਲੈ ਕੇ ਗੱਡੀ ਇੰਨੀ ਦੂਰ।
ਟਾਇਰਾਂ ਦੇ ਨਿਸ਼ਾਨ ਦੇਖ ਲਓ ਜੀ ਤੁਸੀਂ ਆਪਣਾ।
ਦੇਖ ਲਓ ਜੀ, ਦੇਖ ਲਓ, ਦੇਖ ਲਓ।
ਦੇਖ ਰਹੇ ਨੇ,
ਦੇਖੋ ਟਾਇਰਾਂ ਦੇ ਨਿਸ਼ਾਨ ਉਹ ਪਏ ਨੇ ਸਾਹਮਣੇ,
ਸਾਹਮਣੇ ਦੇਖ ਰਹੇ ਨੇ।
ਜੋ ਅਸਲੀਅਤ ਹੈ ਵੀਰੇ।
ਜੀ, ਮੈਂ ਆਪਣਾ ਇਧਰਲੀ ਸਾਈਡ ਇੰਡੀਕੇਟਰ ਦੇ ਕੇ ਆਪਣਾ ਲੰਘ ਰਿਹਾ ਜੀ। ਉਹ ਟਰੱਕ ਨੇ ਜਿਹੜਾ ਅੱਗੇ ਉਹਦਾ ਦੇਖ ਲਓ ਹੈਂਡਲ ਜਾਂ ਜਿਹੜਾ ਵੀ ਸੀਗਾ, ਉਹ ਸਿੱਧਾ ਮੇਰੇ ਜਿਹੜਾ ਇੱਧਰ ਸ਼ੀਸ਼ਾ ਲੱਗਿਆ ਹੁੰਦਾ ਹੈ, ਉਹਦੇ ਵਿੱਚ ਸਿੱਧੀ ਮਾਰੀ, ਪੂਰੇ ਹੈਂਡਲ ਦੇ ਐਨ ਨਾਲ ਜਮੀ ਘੜੀਸ ਦਾ ਮੈਨੂੰ ਉੱਥੇ ਤੱਕ ਲੈ ਗਿਆ ਜੀ।
ਗੱਡੀ ਉਤੋਂ ਅੜ ਕੇ ਤੇ ਉਹ ਸ਼ੀਸ਼ੇ ਦੇ ਕੋਲੋਂ ਮੁੜ ਕੇ ਫਿਰ ਪਿਛਾਂ ਹੋਈ, ਰੱਬੋ ਬਚੀ ਜਾਨ। ਟਿੱਪਰ ਤੇ ਖੱਕੇ ਲੈ ਚਲਾ ਹੈਗਾ ਇਹਨੂੰ।
ਮੈਂ ਵੀ ਇੱਧਰ ਹੀ ਜਾ ਰਿਹਾ ਜੀ, ਇਹਨਾਂ ਨੇ ਇੱਧਰੋਂ ਰੌਂਗ ਸਾਈਡ ਤੋਂ ਕੱਢੀ ਹੈ, ਅਗਲੇ ਟਾਇਰ 'ਚ ਕਾਰ ਫਸ ਗਈ।
ਮੈਂ ਕਹਿੰਦਾ ਸ਼ੁਕਰ ਹੈ ਚਲੋ ਪ੍ਰਮਾਤਮਾ ਦਾ ਜਿਹੜਾ ਜੀਆਂ ਨੂੰ ਬਚਾਉ ਰਿਹਾ ਜੀ, ਬਚ ਗਏ। ਇਹ ਤਾਂ ਹੋ ਚੱਲਦਾ ਰਹਿੰਦਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰ ਆਪਣੀ ਗਲਤੀ ਨਹੀਂ ਛੱਡੀ, ਪਰ ਆਪਣੀ ਗਲਤੀ ਮੰਨੋ ਬਸ। ਇਹ ਮੇਨ ਚੀਜ਼ ਇਹ ਹੈ।
ਦੇ ਸਾਂ ਇਹ ਗੱਡੀ ਉਤੋਂ ਅੜ ਕੇ ਤੇ ਉਹ ਸ਼ੀਸ਼ੇ ਦੇ ਕੋਲੋਂ ਮੁੜ ਕੇ ਫਿਰ ਪਿਛਾਂ ਹੋਈ, ਰੱਬੋ ਬਚੀ ਜਾਨ। ਟਿੱਪਰ ਤੇ ਖੱਕੇ ਲੈ ਚਲਾ ਹੈਗਾ ਇਹਨੂੰ। ਟਿੱਪਰ ਵਿੱਚ ਐਨ ਸੜਕ ਦੇ ਸੈਂਟਰ 'ਚ ਲਗਾ ਹੁੰਦਾ ਸੀ।
ਆ ਬੰਦ ਸੀ ਜੀ, ਇਧਰੋਂ ਫੁੱਲ ਰਸਤਾ ਪਿਆ ਸੀ, ਦੇਖ ਸਕਦੇ ਹੋ ਰਸਤਾ ਕਿੰਨਾ ਕੁ ਪਿਆ ਸੀ। ਮੈਂ ਆਪਣਾ ਇਧਰਲੀ ਸਾਈਡ ਇੰਡੀਕੇਟਰ ਦੇ ਕੇ ਆਪਣਾ ਲੰਘ ਰਿਹਾ ਜੀ। ਉਹ ਟਰੱਕ ਨੇ ਜਿਹੜਾ ਅੱਗੇ ਉਹਦਾ ਦੇਖ ਲਓ ਹੈਂਡਲ ਜਾਂ ਜਿਹੜਾ ਵੀ ਸੀਗਾ, ਉਹ ਸਿੱਧਾ ਮੇਰੇ ਜਿਹੜਾ ਇੱਧਰ ਸ਼ੀਸ਼ਾ ਲੱਗਿਆ ਹੁੰਦਾ ਹੈ, ਉਹਦੇ ਵਿੱਚ ਸਿੱਧੀ ਮਾਰੀ ਪੂਰੇ ਹੈਂਡਲ ਦੇ ਐਨ ਨਾਲ ਜਮੀ ਘੜੀਸ ਦਾ ਮੈਨੂੰ ਉੱਥੇ ਤੱਕ ਲੈ ਗਿਆ ਜੀ। ਅੱਗੋਂ ਬੰਦੇ ਆਪਣੀ ਗਲਤੀ ਕੀ ਮੰਨਣੀ, ਅੱਗੋਂ ਮੇਰੇ ਤੇ ਹੀ ਗਲ ਪੈ ਰਹੇ ਨੇ ਜੀ। ਹੁਣ ਤੁਸੀਂ ਦੱਸੋ ਆਪਾਂ ਕੀ ਕਰੀਏ?
ਟਿੱਪਰ ਵਾਲਾ ਚਲਾ ਕੇ ਕਿੱਥੇ ਆ?
ਹਾਂਜੀ, ਉਹ ਖੜੇ ਨੇ ਜੀ, ਉੱਥੇ ਹੀ ਖੜੇ ਨੇ।
ਗੱਡੀ ਕਿੰਨੀ ਕੁ ਦੇਰ ਦੇਰ ਕਿਸੇ ਕਿ ਮਾਰੀ ਹੈ?
ਹਾਂਜੀ,
ਕਿੰਨੀ ਦੇਰ ਪਰ ਕਿਸੇ ਹੋਈ ਹੈ ਗੱਡੀ, ਕਿੰਨੀ ਕੁ ਦੂਰ ਦੂਰ ਤੋਂ ਆਈ ਹੈ?
ਆਹ ਦੇਖੋ ਜੀ, ਆ ਅੱਜ ਜਿੱਥੇ ਰੇੜੀ ਆ ਨਾ ਜੀ, ਆ ਖੜੀ ਹੈ ਸਕੂਟਰੀ, ਇਧਰੋਂ ਹੀ ਲੈ ਕੇ ਸਿੱਧੀ ਇੱਥੇ ਤੱਕ ਪੂਰੀ ਆਈ ਹੈ ਜੀ। ਬਾਜਾ ਵੀ ਮਾਰਦਾ ਆ ਰਿਹਾ ਵੀ ਰੋਕ ਲੈ, ਰੋਕ ਲੈ, ਰੋਕ ਲੈ। ਜਦ ਪੂਰੀ ਘੜੀਸ ਗਈ ਉਦੋਂ ਬਾਈ ਨੇ ਰੋਕੀ ਹੈ।
ਗੱਡੀ ਦੀ ਕਿੰਨੀ ਸਵਾਰੀਆਂ ਸੀ?
ਦੋ ਸੀਗੇ ਜੀ, ਮੈਂ ਤੇ ਮੇਰੀ ਮੰਮੀ ਜੀ।
ਮੈਂ ਮਾਰੀ? ਇਹ ਤਾਂ ਇਹਨਾਂ ਨੂੰ ਪੁੱਛੋ ਜੀ, ਇਹਨਾਂ ਕਾਰ ਵਾਲਿਆਂ ਨੇ ਮਾਰੀ ਹੈ ਲਿਆ ਕੇ।
ਕਾਰ ਵਾਲਾ ਟਿੱਪਰ ਠੋਕ ਗਈ?
ਹਾਂ ਜੀ।
ਕੀ ਗੱਲ?
ਮੇਰਾ ਟਿੱਪਰ ਸੀਗਾ, ਮੈਂ ਵੀ ਇੱਧਰ ਹੀ ਜਾ ਰਿਹਾ ਜੀ, ਇਹਨਾਂ ਨੇ ਇੱਧਰੋਂ ਰੌਂਗ ਸਾਈਡ ਤੋਂ ਕੱਢੀ ਹੈ, ਅਗਲੇ ਟਾਇਰ 'ਚ ਕਾਰ ਫਸ ਗਈ।
ਹਾਂ। ਅੱਛਾ। ਅੱਛਾ,
ਬਸ ਇੰਨੀ ਗੱਲ ਹੋਈ ਹੈ ਜੀ।
ਇਹ ਰੋਂਗ ਸਾਈਡ ਹੈ?
ਨਹੀਂ, ਇੱਧਰ ਨੂੰ ਕਿੱਧਰ ਨੂੰ ਕੱਢੋ, ਥੱਲੇ ਦੀ ਪਾਸ ਕਰੋਗੇ,
ਸਾਰਾ ਰਸਤਾ ਬੰਦ ਹੈ, ਉਹ ਹੋਰ ਬੰਦਾ ਕਿੱਥੋਂ ਕੱਢੇ ਜੀ?
ਥੱਲੇ ਦੀ ਪਾਸ ਕਰੋਗੇ, ਥੱਲੇ ਦੀ ਪਾਸ ਕਰੋਗੇ। ਨਹੀਂ, ਫਿਰ ਮੈਂ ਵੀ ਇੱਧਰ ਪਟਿਆਲੇ ਨੂੰ ਜਾ ਰਿਹਾ, ਵੀ ਪਟਿਆਲੇ ਨੂੰ ਜਾ ਰਿਹਾ।
ਜਿਹੜੀ ਅਸਲੀਅਤ ਹੈ, ਅਸਲੀਅਤ ਥੋੜਾ ਬਦਲ ਜਾਏਗੀ।
ਫਸ ਗਈ, ਇਹ ਤੁਸੀਂ ਦੇਖੋ ਆਪ।
ਘੜੀਸ ਕੇ ਲੈ ਗਿਆ ਗੱਡੀ।
ਇਹ ਕਹਿੰਦੇ ਘੜੀਸ ਕੇ ਲੈ ਗਿਆ, ਗੱਡੀ ਕਿੱਥੋਂ ਲਿਆਇਆ ਘੜੀਸ ਕੇ?
ਇਹ ਸਵਾਰੀਆਂ ਜਿਹੜੇ ਲੋਕ ਕਹਿ ਰਹੇ ਵੀ ਘੜੀਸ ਕੇ ਲੈ ਕੇ ਕਹਿੰਦੇ ਰੋਂਗ।
ਆ ਕੀ ਕਹਿ ਰਿਹਾ ਕੋਈ
ਇਹ ਲੋਕ ਕਹਿ ਰਹੇ ਇੱਥੇ ਵੀ ਘੜੀਸ ਕੇ ਲੈ ਕੇ ਗੱਡੀ ਇੰਨੀ ਦੂਰ।
ਟਾਇਰਾਂ ਦੇ ਨਿਸ਼ਾਨ ਦੇਖ ਲਓ ਜੀ ਤੁਸੀਂ ਆਪ।
ਦੇਖ ਲਓ ਜੀ, ਦੇਖ ਲਓ, ਦੇਖ ਲਓ।
ਦੇਖ ਰਹੇ ਨੇ,
ਦੇਖੋ ਟਾਇਰਾਂ ਦੇ ਨਿਸ਼ਾਨ ਉਹ ਪਏ ਨੇ
ਸਾਹਮਣੇ ਦੇਖ ਰਹੇ ਨੇ।
ਜੋ ਜੋ ਅਸਲੀਅਤ ਹੈ ਵੀਰੇ।